ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਵਿਚਾਰ ਕਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚੋਂ ਸ਼ਬਦਾਂ ਦੀਆਂ ਪੰਕਤੀਆਂ ਲੈ ਕੇ ਉਹਨਾਂ ਦਾ ਪਾਠ, ਉਹਨਾਂ ਦਾ ਵਿਸ਼ਰਾਮ, ਕਿਵੇਂ ਪਾਠ ਕਰਨਾ ਹੈ, ਕਿਵੇਂ ਵਿਸ਼ਰਾਮ ਲਗਾਉਣਾ ਹੈ, ਉਹ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਗੁਰਬਾਣੀ ਵਿਚਾਰੀਏ। YouTube ਦਾ ਇਹ ਚੈਨਲ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਵਾਸਤੇ ਬਣਾਇਆ ਹੋਇਆ ਹੈ। ਸੋ ਮੈਂ ਆਸ ਕਰਦਾ ਕਿ ਆਪ ਜੀ ਦੇ ਨਾਲ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਆਪ ਜੀ ਨੂੰ ਜ਼ਰੂਰ ਚੰਗੀ ਲੱਗੇਗੀ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਕਿ ਗੁਰਬਾਣੀ ਪੜ੍ਹਨ ਵਾਲਿਆਂ ਨੂੰ ਕੋਈ ਲਾਹਾ ਮਿਲ ਸਕੇ। ਕਮੈਂਟ ਕਰਕੇ ਆਪਣੇ ਸੁਝਾਅ ਦਿਆ ਕਰੋ ਤੇ ਨਾਲ ਦੀ ਨਾਲ ਲਾਈਕ ਵੀ ਜ਼ਰੂਰ ਕਰਿਆ ਕਰੋ। ਆਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਨਿਤਨੇਮ ਦੀਆਂ ਬਾਣੀਆਂ ਚੋਂ ਕੁਝ ਪੰਕਤੀਆਂ ਲਿਖੀਆਂ ਹੋਈਆਂ ਹਨ। ਮੈਂ ਪਹਿਲੇ ਵੀ ਬੇਨਤੀ ਕੀਤੀ ਕਿ ਮੈਂ ਇਹਨਾਂ ਪੰਕਤੀਆਂ ਨੂੰ ਅਰਥ ਕਰਨ ਵਾਸਤੇ, ਸਮਝਣ ਵਾਸਤੇ ਸਿੱਖ ਕੌਮ ਦੇ ਹੋ ਚੁੱਕੇ ਮਹਾਨ ਵਿਦਵਾਨਾਂ ਦੇ ਵਿਚਾਰ ਜਿਹੜੇ ਨੇ ਉਹ ਪੜ੍ਹੇ ਨੇ, ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਨੇ, ਸੋਢੀ ਤੇਜਾ ਸਿੰਘ ਨੇ, ਗਿਆਨੀ ਹਰਬੰਸ ਸਿੰਘ ਨੇ, ਗਿਆਨੀ ਜੋਗਿੰਦਰ ਸਿੰਘ ਤਲਵਾੜਾ ਔਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ। ਮੈਂ ਉਹਨਾਂ ਦੀ ਜੋ ਰਚਿਤ ਪੁਸਤਕਾਂ ਹਨ, ਪੋਥੀਆਂ ਹਨ, ਉਹਨਾਂ ਦਾ ਵੀ ਵਿਚਾਰ ਕਰਦਾ ਹੁੰਦਾ, ਪੜ੍ਹਦਾ ਹੁੰਦਾ ਹਾਂ। ਜਿਵੇਂ ਗੁਰਬਾਣੀ ਪਾਠ ਦਰਪਣ, ਉਹਨਾਂ ਦੀ ਬਹੁਮੁੱਲੀ, ਬਹੁਤ ਹੀ ਕੀਮਤੀ ਪੋਥੀ ਜੋ ਉਹਨਾਂ ਨੇ ਤਿਆਰ ਕੀਤੀ ਹੋਈ ਹੈ। ਜਿਹਨਾਂ ਸੰਗਤਾਂ ਨੇ ਪਾਠ ਸਿੱਖਣਾ ਹੋਵੇ, ਉਹਦੇ ਵਿੱਚੋਂ ਬਹੁਤ ਜ਼ਿਆਦਾ ਲਾਹਾ ਲੈ ਸਕਦੀਆਂ ਹਨ। ਸੋ ਉਸ ਪੋਥੀ ਦਾ ਜਿਹੜਾ ਨਾਮ ਗੁਰਬਾਣੀ ਪਾਠ ਦਰਪਣ ਹੈ। ਬੋਰਡ ਦੇ ਉੱਤੇ ਲਿਖੀਆਂ ਹੋਈਆਂ ਪੰਕਤੀਆਂ ਨੂੰ ਅਸੀਂ ਵਿਸ਼ਰਾਮ ਵੀ ਲਗਾਉਣੇ ਨੇ ਤੇ ਉਹਨਾਂ ਦਾ ਉਚਾਰਨ ਵੀ ਕਰਨਾ ਹੈ। ਇੱਕ ਨੰਬਰ ਦੇ ਉੱਤੇ ਪੰਕਤੀ ਲਿਖੀ ਹੋਈ ਹੈ, ਜੋ ਕਿ ਨਿਤਨੇਮ ਰਹਿਰਾਸ ਦੀ ਬਾਣੀ ਦੀ ਜਦੋਂ ਅਸੀਂ ਵਿਚਾਰ ਕਰਾਂਗੇ ਜਾਂ ਪਾਠ ਨੂੰ ਪੜ੍ਹਾਂਗੇ, ਸਾਡੇ ਸਾਹਮਣੇ ਪੰਕਤੀ ਆਵੇਗੀ। ਇਹ ਪੰਕਤੀ ਰਹਿਰਾਸ ਦੇ ਵਿੱਚ ਵੀ ਆਵੇਗੀ। ਆਸਾ ਰਾਗ ਜਦੋਂ ਸ਼ੁਰੂ ਹੁੰਦਾ, ਉੱਥੇ ਵੀ ਇਹ ਪੰਕਤੀ ਦਾ ਪਾਠ ਹੋਵੇਗਾ। ਪਰ ਆਸਾ ਰਾਗ, ਜਪਜੀ ਸਾਹਿਬ ਦੀ ਸਤਾਈਵੀਂ ਪੌੜੀ ਔਰ ਨਾਲ ਰਹਿਰਾਸ ਦੀ ਨਿਤਨੇਮ ਦੀ ਬਾਣੀ ਦੇ ਵਿੱਚ ਇਹ ਸਾਰੇ ਸੋਦਰ ਵਾਲੇ ਸ਼ਬਦ ਦੇ ਵਿੱਚ ਕੁਝ ਫਰਕ ਹੈਗੇ ਨੇ, ਜਿਨ੍ਹਾਂ ਨੂੰ ਵੀ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਪਰ ਮੈਂ ਇੱਥੇ ਪਾਠ, ਉਚਾਰਨ ਤੇ ਵਿਸ਼ਰਾਮ ਦੀ ਗੱਲ ਕਰਨ ਲੱਗਿਆ ਹਾਂ। ਗਾਵਨ ਤੁਧਨੋ, ਗਾਵਨ ਦੇ ਨਾਲ ਸਿਹਾਰੀ ਹੈ, ਬਹੁਵਚਨ ਸ਼ਬਦ ਹੈ, ਗਾਉਂਦੇ ਹਨ। ਤੁਧਨੋ ਤੈਨੂੰ, ਹੇ ਮਾਲਕ ਪਰਮਾਤਮਾ।
ਕੌਣ ਗਾਉਂਦੇ ਨੇ? ਰਤਨ ਉਪਾਏ ਤੇਰੇ। ਪਹਿਲੇ ਤੁਧਨੋਂ ਦੇ ਉੱਤੇ ਥੋੜਾ ਜਿਹਾ ਰੁਕਣਾ, ਜੰਪ ਕੀ ਕਹਿ ਲਈਏ, ਥੋੜਾ ਜਿਹਾ ਉੱਥੇ ਰੁਕਣਾ ਹੈ। ਗਾਵਨ ਤੁਧਨੋਂ ਰਤਨ ਉਪਾਏ ਤੇਰੇ, ਇੱਥੇ ਰੁਕਣਾ ਫਿਰ। ਤੇਰੇ ਪੈਦਾ ਕੀਤੇ ਹੋਏ ਰਤਨ। ਹੋਰ ਕੌਣ ਗਾਉਂਦੇ ਨੇ? ਅੱਠ ਸੱਠ ਤੀਰਥ ਨਾਲੇ, ਅਠਾਹਠ ਤੀਰਥ ਵੀ ਤੈਨੂੰ ਗਾਉਂਦੇ ਹਨ। ਤੋ ਫਿਰ ਇਸ ਤਰ੍ਹਾਂ ਗਾਵਨ ਤੁਧਨੋਂ ਦੇ ਉੱਤੇ ਹਲਕਾ ਜਿਹਾ ਰੁਕਾ ਹੈ, ਉਸ ਤੋਂ ਬਾਅਦ ਰਤਨ ਉਪਾਏ ਤੇਰੇ, ਤੇ ਉਸ ਤੋਂ ਬਾਅਦ ਪੰਕਤੀ ਜਿਹੜੀ ਹੈਗੀ ਅੱਠ ਸੱਠ ਤੀਰਥ ਨਾਲੇ, ਇਕੱਠਾ ਪਾਠ ਹੈ। ਅੱਗੇ ਜਦੋਂ ਅਸੀਂ ਪੜਾਂਗੇ ਕਾਹੇ ਰੇ ਮਨ, ਮੰਮਾ ਨੰਨਾ ਮਨ, ਸਮ ਜਿਹੜਾ ਹੈ ਸੰਬੋਧਨ ਸ਼ਬਦ ਹੈ, ਮਨ ਨੂੰ ਸੰਬੋਧਨ ਕੀਤਾ ਹੋਇਆ। ਕਾਹੇ ਰੇ ਮਨ, ਰੇ ਮਨ ਕਾਹੇ ਕਿਉਂ, ਚਿਤ ਵਹਿ ਉਦਮ, ਮਨ ਦੇ ਉੱਤੇ ਹਲਕਾ ਜਿਹਾ ਵਿਸਰਾਮ ਲਾ ਕੇ ਰੁਕ ਜਾਣਾ। ਕਾਹੇ ਰੇ ਮਨ, ਵੈਸੇ ਤਾਂ ਪੂਰਾ ਵੀ ਵਿਸਰਾਮ ਲੱਗਦਾ ਇਸ ਲਈ ਸੰਬੋਧਨ ਸ਼ਬਦ ਹੈ। ਕਾਹੇ ਰੇ ਮਨ ਚਿਤ ਵਹਿ ਉਦਮ, ਚਿਤ ਵਹਿ ਮਤਲਬ ਚੇਤੇ ਕਰਦਾ, ਭਾਵ ਭੱਜ ਦੌੜ ਕਰਦਾ, ਉਦਮ ਮਤਲਬ ਮਿਹਨਤ। ਕਾਹਦੀ ਖਾਤਰ? ਆਪਣੇ ਖਾਣੇ ਦੀ ਖਾਤਰ, ਆਪਣੇ ਆਹਰ ਦੀ ਖਾਤਰ। ਕਹਿੰਦੇ ਉਹ ਤਾਂ ਪਹਿਲਾਂ ਹੀ ਜਾ ਆਹਰ ਹਰ ਜੀਉ ਪਰਿਆ। ਹੁਣ ਇਹ ਪੰਕਤੀ ਜਦੋਂ ਅਸੀਂ ਅਰਥ ਕਰਾਂਗੇ ਨਾ, ਆਹਰ ਦੀ ਰਾਰੇ ਨੂੰ ਸਿਹਾਰੀ ਹੈ, ਇਹਦਾ ਅਰਥ ਬਣੇਗਾ ਆਹਰ ਵਿੱਚ। ਜ਼ਿਆਦਾ ਹੁੰਦਾ ਜਾ ਆਹਰ, ਰਾਰੇ ਨੂੰ ਔਂਕੜ ਹੁੰਦੀ, ਫਿਰ ਅਰਥ ਕੁਝ ਹੋਰ ਬਣਨਾ ਸੀ। ਪਰ ਹੁਣ ਇੱਥੇ ਆਹਰ ਦੇ ਰਾਰੇ ਨੂੰ ਸਿਹਾਰੀ ਹੈ, ਜਾ ਆਹਰ ਹਰ ਜੀਉ ਭਰਿਆ, ਜਿਸ ਆਹਰ ਦੇ ਵਿੱਚ ਪ੍ਰਮਾਤਮਾ ਖੁਦ ਪਿਆ ਹੋਇਆ ਹੈ, ਤੇਰੇ ਆਹਰ ਦਾ ਪ੍ਰਬੰਧ ਉਹ ਖੁਦ ਕਰ ਰਿਹਾ, ਤੂੰ ਉਹਦੀ ਖਾਤਰ ਕਿਉਂ ਤੜਫਦਾ ਫਿਰਦਾ ਹੈ? ਅੱਗੇ ਪੰਕਤੀ ਹੈ ਤਿੰਨ ਨੰਬਰ ਦੇ ਉੱਤੇ, ਸਭ ਨਿਧਾਨ, ਇੱਥੇ ਥੋੜਾ ਰੁਕਣਾ, ਦਸ ਅਸ਼ਟ ਸਿਧਾਨ, ਫਿਰ ਇੱਥੇ ਰੁਕਣਾ। ਨਿਧਾਨ ਹੁੰਦਾ ਖਜ਼ਾਨਾ, ਪਰ ਨੰਨੇ ਨੂੰ ਔਂਕੜ ਨਹੀਂ ਹੈ, ਬਹੁ ਵਚਨ ਹੈ ਖਜ਼ਾਨੇ। ਇਸੇ ਕਰਕੇ ਸੱਸਾ ਭੱਬੇ ਨੂੰ ਸਿਹਾਰੀ ਲੱਗੀ ਹੋਈ ਹੈ। ਸੱਸੇ ਭੱਬੇ ਦੀ ਸਿਹਾਰੀ ਕਹਿੰਦੀ ਹੈ ਸਭ ਸਾਰੇ ਬਹੁ ਵਚਨ ਹੈ। ਜਦੋਂ ਸਭ ਬਹੁ ਵਚਨ ਵਿੱਚ ਆਵੇਗਾ ਭੱਬੇ ਨੂੰ ਸਿਹਾਰੀ ਆਵੇਗੀ। ਸਭ ਨਿਧਾਨ ਸਾਰੇ ਖਜ਼ਾਨੇ, ਦਸ ਬਹੁ ਵਚਨ ਹੈ, ਅਸ਼ਟ ਵੀ ਬਹੁ ਵਚਨ ਹੈ, ਦਸ ਤੇ ਅੱਠ ਅਠਾਰਾਂ, ਸਿਧਾਨ ਸਿੱਧੀਆਂ, ਸਾਰੇ ਖਜ਼ਾਨੇ ਅਠਾਰਾਂ ਸਿੱਧੀਆਂ। ਠਾਕੁਰ ਕਰ ਤਲ ਧਰਿਆ, ਠਾਕੁਰ ਨੇ, ਕਰ ਮਤਲਬ ਹੱਥ ਬਹੁਵਚਨ, ਠਾਕੁਰ ਨੇ ਸੰਬੰਧਕ ਗੁਪਤ ਰੂਪ ਵਿੱਚ ਆ ਗਿਆ, ਇਸ ਕਰਕੇ ਰਾਰੇ ਨੂੰ ਔਂਕੜ ਨਹੀਂ ਹੈ। ਠਾਕੁਰ ਨੇ ਕਰ ਤਲ ਧਰਿਆ, ਹੱਥ ਦੀਆਂ ਤਲੀਆਂ ਦੇ ਉੱਤੇ ਧਰਿਆ ਹੋਇਆ ਸਭ ਕੁਝ।
ਤੋ ਸਭ ਨਿਧਾਨ ਰੁਕਣਾ ਏ ਥੋੜਾ ਜਿਹਾ, ਦਸ ਅਸ਼ਟ ਸਿਧਾਨ, ਫਿਰ ਰੁਕਣਾ, ਠਾਕੁਰ ਕਰ ਤਲ ਧਰਿਆ। ਇਹ ਠਾਕੁਰ ਨੂੰ ਸੰਬੋਧਨ ਨਹੀਂ ਕਰਨਾ ਵੀ ਔਂਕੜ ਨਹੀਂ ਲੱਗੀ ਹੋਈ, ਇਹਦੇ ਨਾਲ ਗੁਪਤ ਰੂਪ ਵਿੱਚ ਸੰਬੰਧਿਤ ਹੈ ਠਾਕੁਰ ਨੇ। ਅੱਗੇ ਪੰਕਤੀ ਹੈ ਪੰਕਜ, ਇਹਨੂੰ ਪਾਠ ਕਈ ਵਾਰੀ ਪੰਕਜ ਇਕੱਠਾ ਕਰਦੇ ਨੇ ਆਮ ਕਰਕੇ, ਪੰਕਜ ਮੋਹ ਪਗ। ਪਰ ਜਿਵੇਂ ਅਸੀਂ ਪਾਠ ਦਰਪਣ ਦੇ ਵਿੱਚ ਵੀ ਦੇਖੀਏ, ਉੱਥੇ ਜੋ ਥੋੜਾ ਬਾਕੀ ਕੀਤਾ ਹੋਇਆ, ਪੰਕ ਤੋਂ ਭਾਵ ਚਿੱਕੜ ਹੁੰਦਾ, ਪੰਕ ਜੋ ਮੋਹ, ਜਿਹੜਾ ਮੋਹ ਦਾ ਚਿੱਕੜ, ਪੰਕ ਜੋ ਮੋਹ, ਜਿਹੜਾ ਮੋਹ ਦਾ ਚਿੱਕੜ ਸੰਸਾਰ ਬਣਾਇਆ। ਜਦੋਂ ਅਸੀਂ ਪੰਕਤੀ ਪੜ੍ਹਨ ਸ਼ੁਰੂਆਤ ਕਰਾਂਗੇ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਉਸ ਮਾਲਕ ਨੇ, ਤਿਨਹਿ ਦਾ ਭਾਵ ਉਸ ਮਾਲਕ ਨੇ, ਤਿਤ ਸਰਵਰੜੈ ਐਸਾ ਭਿਆਨਕ ਸਰੋਵਰ, ਭਈਲੇ ਨਿਵਾਸਾ ਸਾਡਾ ਉੱਥੇ ਵਾਸਾ ਕਰ ਦਿੱਤਾ। ਕਿਹੜੇ ਸਰੋਵਰ ਵਿੱਚ? ਪਾਣੀ ਪਾਵਕ ਤਿਨਹਿ ਕੀਆ, ਜਿੱਥੇ ਉਸ ਮਾਲਕ ਨੇ ਪਾਣੀ ਦੀ ਜਗ੍ਹਾ ਅੱਗ ਪਾ ਦਿੱਤੀ, ਤ੍ਰਿਸ਼ਨਾ ਦੀ ਅੱਗ ਪਾ ਦਿੱਤੀ, ਪਾਣੀ ਦੀ ਜਗ੍ਹਾ ਅੱਗ ਪਾ ਦਿੱਤੀ ਉਹਨੇ, ਮੋਹ ਦਾ ਚਿੱਕੜ ਪਾ ਦਿੱਤਾ ਉੱਥੇ ਉਹਨੇ। ਉੱਥੇ ਫਿਰ ਕਿਹਾ ਹੋਇਆ ਪੰਕ ਜੋ ਮੋਹ, ਪੰਕ ਨਾਲ ਜਿਹੜੇ ਮੋਹ ਉਸ ਚਿੱਕੜ ਦੇ ਨਾਲ ਮੋਹ ਦੇ ਵਿੱਚ ਜਿਹੜੇ ਪੈਰ ਫਸ ਗਏ, ਜਿਹੜਾ ਉਹ ਚਿੱਕੜ ਲੱਗ ਗਿਆ ਸਰਵਰ ਦਾ, ਪੰਕ ਜੋ ਮੋਹ ਪਗ ਨਹੀਂ ਚੱਲੈ, ਉੱਥੇ ਫਿਰ ਪੈਰ ਤੁਰਦੇ ਨਹੀਂ ਹੈ। ਮੋਹ ਵਿੱਚ ਫਸਿਆ ਹੋਇਆ ਬੰਦਾ ਉਹਦੇ ਪੈਰ ਤੁਰਦੇ ਨਹੀਂ ਹੈ, ਉਹ ਮੋਹ ਦੇ ਵਿੱਚ ਫਸਿਆ ਹੋਇਆ ਪਰਮਾਤਮਾ ਵਾਲੇ ਪਾਸੇ ਨੂੰ ਤੁਰਦਾ ਹੀ ਨਹੀਂ ਹੈ, ਬਹੁਤ ਔਖਾ ਹੋ ਜਾਂਦਾ। ਪੰਕ ਜੋ ਮੋਹ ਪਗ ਨਹੀਂ ਚੱਲੈ, ਇਹਨੂੰ ਪੱਗ ਨਹੀਂ ਕਹਿਣਾ ਹੈ, ਅਦਕ ਨਹੀਂ ਲਾਣੀ, ਪਗ ਪੈਰ ਹਲਕਾ ਜਿਹਾ ਬੋਲਣਾ, ਪਗ ਪਗ ਨਹੀਂ ਚੱਲੈ। ਹਮ ਦੇਖਾ ਤਹ ਡੂਬੀਅਲੇ, ਇਹ ਤਹ ਤੱਤੇ ਕੰਨਾਂ ਲਾ ਕੇ ਵੀ ਵਿਦਵਾਨ ਪਾਠ ਕਰਨ ਲੱਗ ਗਏ ਨੇ, ਪਰ ਜੋ ਪੁਰਾਣੀ ਸੰਪਰਦਾਵਾਂ ਦੇ ਵਿੱਚ ਪੜ੍ਹਾਇਆ ਜਾਂਦਾ ਤਹ ਹਮ ਦੇਖਾ ਤਹ ਡੂਬੀਅਲੇ, ਕਹਿੰਦੇ ਮੈਂ ਦੇਖਿਆ ਉੱਥੇ ਕਈ ਡੁੱਬ ਗਏ ਮੋਹ ਦੇ ਚਿੱਕੜ ਦੇ ਵਿੱਚ। ਤੋ ਪੰਕ ਜੋ ਮੋਹ ਹਲਕਾ ਜਿਹਾ ਵਿਸ਼ਰਾਮ, ਪਗ ਨਹੀਂ ਚੱਲੈ ਵਿਸ਼ਰਾਮ, ਹਮ ਦੇਖਾ ਫਿਰ ਥੋੜਾ ਜਿਹਾ ਹਲਕਾ ਜਿਹਾ ਰੁਕ ਜਾਣਾ, ਤਹ ਡੂਬੀਅਲੇ। ਅੱਗੇ ਪੰਕਤੀ ਹੈ ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ। ਇੱਥੇ ਪ੍ਰਮਾਤਮਾ ਦੀ ਗੱਲ ਕੀਤੀ ਜਾ ਰਹੀ, ਇਹਨੂੰ ਸਹਸ ਪਾਠ ਵੀ ਕਰਦੇ ਨੇ, ਸਹਸ ਵੀ ਪੜ੍ਹਦੇ ਨੇ ਟਕਸਾਲ ਵਿੱਚ ਜਾਂ ਸੰਪਰਦਾਵਾਂ ਦੇ ਸਹਸ ਦਾ ਭਾਵ ਹਜ਼ਾਰਾਂ ਹੀ। ਇਸ ਕਰਕੇ ਸਹੰਸਰਦਾਨ, ਸਹਸਰ ਜਾਂ ਸਾਹਸ, ਇਹਨੂੰ ਸਹਿਸ ਪਾਠ ਵੀ ਆਮ ਪੜ੍ਹ ਲੈਂਦੇ ਨੇ। ਸਹਸ ਤਵ ਨੈਣ, ਤੇਰੇ ਹਜ਼ਾਰਾਂ ਹੀ ਨੈਣ ਹੈ। ਕਦੋਂ? ਜਦੋਂ ਤੂੰ ਸਾਰਿਆਂ ਵਿੱਚ ਬੈਠਿਆ ਹੋਇਆ ਰੱਬਾ, ਨਹੀਂ ਤਾਂ ਤੇਰਾ ਕੋਈ ਰੰਗ ਰੂਪ ਹੀ ਨਹੀਂ ਹੈ। ਨਾਨ ਨੈਣ ਹੈ ਤੋਹੇ ਕੋ, ਤੇਰਾ ਕੋਈ ਰੂਪ ਨਹੀਂ ਹੈ, ਕੋਈ ਅੱਖ ਨਹੀਂ ਤੇਰੀ। ਨਾਨ ਨੈਣ ਹੈ, ਨਨ ਨਹੀਂ ਹੈ ਤੇਰੀ ਕੋਈ ਅੱਖ, ਇਹਨੂੰ ਨੈਣਨ ਪਾਠ ਵੀ ਕਰਦੇ ਨੇ, ਪਰ ਨਨ ਨੈਣ ਹੈ ਤੋਹੇ ਕੋ, ਤੇਰੀ ਕੋਈ ਅੱਖ ਨਹੀਂ ਹੈ। ਕਦੋਂ? ਜਦੋਂ ਤੂੰ ਇਕੱਲਾ ਏ, ਤੂੰ ਦੁਨੀਆ 'ਚ ਬੈਠਿਆ ਹੋਇਆ ਨਹੀਂ, ਉਸ ਵੇਲੇ ਕੋਈ ਅੱਖ ਨਹੀਂ ਹੈ। ਜਦੋਂ ਸਾਰਿਆਂ 'ਚ ਬੈਠਾ ਹੋਇਆ, ਹਜ਼ਾਰਾਂ ਹੀ ਅੱਖਾਂ ਤੇਰੀਆਂ। ਸਹਸ ਮੂਰਤ, ਮੂਰਤੀ ਇਸਤਰੀਲਿੰਗ ਸ਼ਬਦ ਹੈ, ਮੂਰਤੀ ਹਸਤੀ ਮੂਰਤੀਆਂ, ਤੇਰੀਆਂ ਮੂਰਤੀਆਂ ਹਜ਼ਾਰਾਂ ਨੇ। ਨਨਾ ਏਕ ਤੋਹੀ, ਪਰ ਜਦੋਂ ਕੋਈ ਸੰਸਾਰ ਤੇ ਤੂੰ ਕਿਸੇ 'ਚ ਬੈਠਾ ਹੀ ਨਹੀਂ, ਇਕੱਲਾ ਹੀ ਹੈ, ਤੇਰੀ ਕੋਈ ਮੂਰਤੀ ਵੀ ਨਹੀਂ ਹੈ। ਤੂੰ ਚੱਕਰ ਚਿਹਨ ਤੋਂ ਪਰੇ ਹੈ, ਕਿਸੇ ਮੂਰਤੀ ਤੋਂ ਵੀ ਪਰੇ ਹੈ। ਸਹਸ ਪਦ ਬਿਮਲ, ਇਹਨੂੰ ਬਿਮਲ ਪਾਠ ਵੀ ਕਰਦੇ ਨੇ, ਬਿਮਲ ਬਿਨਾ ਮੈਲ ਤੋਂ, ਬੱਬੇ ਸਿਹਾਰੀ ਅੱਗੇ ਲਾ ਕੇ ਬਿਮਲ ਪਾਠ ਵੀ ਕਰਦੇ ਨੇ। ਸਹਸ ਪਦ ਬਿਮਲ, ਰੁਕਣਾ ਇੱਥੇ। ਨਨ ਏਕ ਪਦ, ਕੋਈ ਪੈਰ ਨਹੀਂ ਤੇਰਾ, ਹਜ਼ਾਰਾਂ ਹੀ ਪੈਰ ਕਦੋਂ ਹੋ ਗਏ? ਸਹਸ ਪਦ ਬਿਮਲ, ਤੇਰੇ ਬਿਨਾ ਮੈਲ ਤੋਂ ਸੋਹਣੇ ਪੈਰ ਹਜ਼ਾਰਾਂ ਹੀ ਨੇ ਜਦੋਂ ਤੂੰ ਸਾਰਿਆਂ 'ਚ ਬੈਠਾ ਹੋਇਆ ਹੈ। ਨਨ ਏਕ ਪਦ, ਕੋਈ ਪੈਰ ਨਹੀਂ ਜਦੋਂ ਤੂੰ ਇਕੱਲਾ ਹੈ, ਦੁਨੀਆ ਬਣਾਈ ਹੋਈ ਨਹੀਂ। ਗੰਧ ਬਿਨ, ਤੇਰਾ ਨੱਕ ਕੋਈ ਨਹੀਂ ਹੈ। ਸਹਸ ਤਬ ਗੰਧ, ਤੇਰੇ ਹਜ਼ਾਰਾਂ ਹੀ ਨੱਕ ਹੈ ਜਦੋਂ ਸਾਰਿਆਂ 'ਚ ਬੈਠਾ ਹੋਇਆ। ਜਦੋਂ ਤੂੰ ਇਕੱਲਾ ਹੈ ਤੇਰਾ ਕੋਈ ਨੱਕ ਨਹੀਂ, ਕੋਈ ਪੈਰ ਨਹੀਂ। ਜਦੋਂ ਸਾਰਿਆਂ 'ਚ ਬੈਠ ਗਿਆ ਸ੍ਰਿਸ਼ਟੀ ਬਣਾ ਕੇ, ਹਜ਼ਾਰਾਂ ਹੀ ਪੈਰ, ਹਜ਼ਾਰਾਂ ਹੀ ਨੱਕ, ਹਜ਼ਾਰਾਂ ਹੀ ਅੱਖਾਂ ਸਭ ਤੇਰੇ ਹੋ ਗਏ। ਇਵ ਚਲਤ ਮੋਹੀ, ਚਲਤ ਤੋਂ ਭਾਵ ਹੈ ਚਿੱਤ ਚਰਿੱਤਰ, ਤੇਰੇ ਇਸ ਚਰਿੱਤਰ ਨੇ ਮੈਨੂੰ ਮੋਹ ਲਿਆ। ਮੋਹੀ ਤੋਂ ਭਾਵ ਮੋਹ ਲਿਆ, ਮੈਂ ਤੇਰੇ ਇਸ ਚਰਿੱਤਰ ਦੇ ਵਿੱਚ ਮੋਹ ਹੋ ਗਿਆ। ਹੈਰਾਨੀ ਹੈ, ਹੈ ਵੀ ਹੈ, ਨਹੀਂ ਵੀ ਹੈ। ਹਜ਼ਾਰਾਂ ਹੀ ਅੱਖਾਂ ਹੈ ਵੀ ਹੈ, ਨਹੀਂ ਵੀ ਹੈ। ਹਜ਼ਾਰਾਂ ਹੀ ਪੈਰ ਹੈ ਵੀ ਹੈ, ਨਹੀਂ ਵੀ ਹੈ। ਹੈਰਾਨੀ ਹੈ। ਤੋ ਅੱਗੇ ਸਤਿਗੁਰ ਦੀ ਜਿਹੜੀ ਪਾਵਨ ਬਾਣੀ ਸਾਂਝੀ ਕਰਨੀ ਹੈ। ਹਰ ਚਰਨ ਕਵਲ ਮਕਰੰਦ, ਹਰ ਚਰਨ ਕਵਲ ਮਕਰੰਦ, ਮਕਰੰਦ ਹੁੰਦਾ ਫੁੱਲ, ਲੋਭਿਤ ਮਨੁ, ਹਰੀ ਜਿਹੜਾ ਹੈ ਨਾ, ਮਕਰੰਦ ਰਸ ਖੁਸ਼ਬੂ, ਕਵਲ ਦੇ ਫੁੱਲ ਦੀ ਤਰ੍ਹਾਂ ਖੁਸ਼ਬੂ ਹਰੀ ਦੇ ਚਰਨ, ਗੁਰੂ ਕਾ ਸ਼ਬਦ ਰਸ ਵਾਲਾ ਹੈ। ਲੋਭਿਤ ਮਨੁ, ਮੇਰਾ ਮਨ ਉਹਦੇ ਵੱਲ ਲੋਭਿਤ ਹੋ ਗਿਆ, ਲੋਭਿਆ ਗਿਆ। ਅਨ ਦਿਨੋਂ ਦਿਨ ਰਾਤ ਮੋਹਿ ਆਹੀ ਪਿਆਸਾ, ਮੈਨੂੰ ਇਹ ਪਿਆਸ ਹੈ ਦਿਨ ਰਾਤ ਕਿ ਉਸ ਨਾਮ ਰਸ ਨੂੰ ਚੂਸੀ ਜਾਵਾਂ, ਪੀ ਜਾਵਾਂ। ਹੁਣ ਇੱਥੇ ਦੇਖਣਾ ਕਿ ਆਇਆ ਸੀ, ਜਿਵੇਂ ਪੜ੍ਹਿਆ ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ, ਸਹਸ ਮੂਰਤ ਨਨਾ ਇੱਕ ਤੋਹੀ। ਇੱਥੇ ਤੱਤੇ ਨੂੰ ਔਂਕੜ ਵੀ ਹੈ, ਹੋੜੀ ਹੋੜਾ ਵੀ ਲੱਗਿਆ ਹੋਇਆ ਹੈ। ਹਾਹੇ ਪਿਆਰੀ, ਅਸੀਂ ਦੇਖਣਾ ਇਹ ਹੈ ਕਿ ਆਮ ਸ਼ਬਦ ਕਿਵੇਂ ਪੜ੍ਹਿਆ ਜਾਂਦਾ। ਆਮ ਪੜ੍ਹਿਆ ਜਾਂਦਾ ਤੂਹੀ ਤੱਤੇ ਨੂੰ ਔਂਕੜ ਨਾਲ, ਇਹਨੂੰ ਅਸੀਂ ਇਸ ਤੇ ਉਲਟ ਬੋਲਣਾ ਹੈ ਤੱਤੇ ਨੂੰ ਹੋੜਾ ਲਾ ਕੇ। ਜੋਗਿੰਦਰ ਸਿੰਘ ਤਲਵਾੜਾ, ਸੋਢੀ ਤੇਜਾ ਸਿੰਘ, ਗਿਆਨੀ ਹਰਬੰਸ ਸਿੰਘ, ਪ੍ਰੋਫੈਸਰ ਸਾਹਿਬ ਸਿੰਘ ਇਹੀ ਵਿਚਾਰ ਦਿੰਦੇ ਨੇ ਕਿ ਇਹਨੂੰ ਜਿਹੜੇ ਆਮ ਭਾਸ਼ਾ 'ਚ ਜਿਹੜਾ ਅਸੀਂ ਆਮ ਸ਼ਬਦ ਵਰਤਦੇ ਹਾਂ, ਆਮ ਮਾਤਰ ਲਾ ਕੇ ਵਰਤਦੇ ਹਾਂ, ਉਹ ਤੋਂ ਉਲਟ ਪੜ੍ਹਨਾ। ਫਿਰ ਅਸੀਂ ਕਹਿੰਦੇ ਸੀ ਤੋਹੀ ਆਮ, ਇੱਥੇ ਕਹਿਣਾ ਤੋਹੀ। ਇਸੇ ਤਰੀਕੇ ਦੇ ਨਾਲ ਹਰ ਚਰਨ ਕਵਲ ਮਕਰੰਦ ਲੋਭਿਤ ਮਨੋ ਅਨ ਦਿਨੋ। ਆਮ ਸ਼ਬਦ ਹੈ ਅਨ ਦਿਨ, ਨੰਨੇ ਨੂੰ ਔਂਕੜ ਨਾਲ ਪੜ੍ਹਿਆ ਜਾਂਦਾ, ਪਰ ਇਹਨੂੰ ਅਸੀਂ ਉਲਟ ਬੋਲਣਾ ਕਿਉਂਕਿ ਸਤਿਗੁਰ ਨੇ ਇੱਥੇ ਮਾਤਰਾ ਵਧਾਈ ਹੈ, ਇਹਨੂੰ ਅਸੀਂ ਅਨ ਦਿਨੋਂ ਕਹਿਣਾ ਹੈ। ਸੋ ਇਸ ਤਰ੍ਹਾਂ ਵਿਚਾਰ ਕਰਦੇ ਹਾਂ, ਗੁਰਬਾਣੀ ਦੀ ਸਾਂਝ ਪਾਉਂਦੇ ਹਾਂ। ਕਈ ਵਾਰੀ ਵਿਚਾਰ ਮਨੁੱਖ ਦੀ ਪੂਰੀ ਨਹੀਂ ਹੋ ਸਕਦੀ। ਗੁਰੂ ਪੂਰਾ ਹੈ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਪਰ ਮਨੁੱਖ ਅਧੂਰਾ ਹੈ। ਆਪ ਸੰਗਤਾਂ ਦੇ ਨਾਲ ਜਿਹੜੀ ਸਾਂਝ ਪਾਈ ਹੈ, ਜਿੰਨੀ ਕੁ ਬੁੱਧੀ ਸਤਿਗੁਰੂ ਨੂੰ ਬਖਸ਼ੀ ਦਾ ਸਤਿਗੁਰੂ ਨੇ ਬਖਸ਼ੀ ਦਾਸ ਨੂੰ ਤੇ ਵਿਦਵਾਨਾਂ ਦੀ ਵਿਚਾਰ ਸਾਂਝੀ ਕਰਕੇ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਕੋਈ ਜ਼ਰੂਰ ਕਮੀ ਲੱਗਦੀ ਹੋਈ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜ਼ਰੂਰ ਇਸ ਜਿਹੜੀ ਕੀਤੀ ਹੋਈ ਵਿਚਾਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਇਹ ਗੁਰਬਾਣੀ ਵਿਚਾਰ ਸੰਗਤਾਂ ਤੱਕ ਪਹੁੰਚ ਸਕੇ। ਉਸ ਤੋਂ ਬਾਅਦ ਸ੍ਰੀ ਰਾਗ ਸ਼ੁਰੂ ਹੋਣਾ ਹੈ, ਉਸ ਤੋਂ ਬਾਅਦ ਮਾਝ ਰਾਗ ਹੈ। ਅਸੀਂ ਵਿੱਚੋਂ ਵਿੱਚੋਂ ਪੰਕਤੀਆਂ ਜਿਹੜੀਆਂ ਜਿਨ੍ਹਾਂ ਨੂੰ ਅਸੀਂ ਉਚਾਰਨ ਸਿੱਖਣਾ ਹੈ ਜਾਂ ਅਰਥ ਸਮਝਣੇ ਨੇ, ਉਹ ਸਾਂਝੀਆਂ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।